ਨੋ ਚੈਂਸ, ਤੂੰ ਮੇਰੇ ਚਿਹਰੇ ਤੇ ਕੌਨਫੀਡੈਂਸ ਦੇਖ। ਹੋ ਫੁੱਕਦਾ ਏ ਜੱਟ ਲਾਊਡ ਨੀ, ਅੱਗੇ ਪਿੱਛੇ ਹਾਈ ਲੈਵਲ ਕਰਾਊਡ ਨੀ, ਮੌਤ ਵਾਈਫ ਐ, ਜੱਟ ਲਾਈਫ ਐ।
ਬੀਤੇ ਦਿਨੀ ਹੁਸ਼ਿਆਰਪੁਰ ਪੁਲਿਸ ਵੱਲੋਂ 1 ਕਿਲੋ ਤੋਂ ਵਧੇਰੇ ਹੈਰੋਇਨ ਦੇ ਨਸ਼ੇ ਦੇ ਨਾਲ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਹੈਰੋਇਨ ਹੈ ਜਿਹੜੀ ਇਹ ਡਰੋਨ ਰਾਹੀਂ ਪਾਕਿਸਤਾਨ ਤੋਂ ਆਈ ਹੈ, ਜੋ ਕਿ ਇਹ ਵੱਖ-ਵੱਖ ਇਲਾਕਿਆਂ ਦੇ ਵਿੱਚ ਸਪਲਾਈ ਕੀਤੀ ਜਾਣੀ ਸੀ, ਪਰੰਤੂ ਹੁਸ਼ਿਆਰਪੁਰ ਦੀ ਟਾਂਡਾ ਪੁਲਿਸ ਵੱਲੋਂ ਹੈਰੋਇਨ ਦੇ ਸਮੇਤ ਤਿੰਨ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੀ ਬਕਾਇਦਾ ਜਿਹੜੀ ਮੀਡੀਆ ਬਰੀਫਿੰਗ ਵੀ ਹੈ ਜਿਹੜੀ ਉਹ ਡੀਐਸਪੀ ਟਾਂਡਾ ਵੱਲੋਂ ਕੀਤੀ ਗਈ ਸੀ। ਤਾਂ ਹੁਣ ਇੱਕ ਚੌਥੀ ਗ੍ਰਿਫਤਾਰੀ ਹੁਸ਼ਿਆਰਪੁਰ ਦੇ ਥਾਣਾ ਮਾਲਪੁਰ ਅਧੀਨ ਪਿੰਡ ਆਉਂਦਾ ਹੈ ਸਰਦੁੱਲਾਪੁਰ, ਤੇ ਉੱਥੋਂ ਦੇ ਰਹਿਣ ਵਾਲੇ ਸਤਨਾਮ ਸਿੰਘ ਨਾਮਕ ਵਿਅਕਤੀ ਦੀ ਹੁੰਦੀ ਹੈ। ਕੀ ਪੂਰਾ ਮਾਮਲਾ ਹੈ, ਇਸ ਬਾਬਤ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ DeepakAgnihotri ਜੀ ਹੈ ਮੌਜੂਦ ਨੇ, ਕਿਉਂਕਿ ਜੋ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਇਸ ਤੇ ਤਾਰ ਹੈ ਜਿਹੜੇ ਉਹ ਬੰਬੇ ਤੱਕ ਪਹੁੰਚਦੇ ਹੋਏ, ਮੁੰਬਈ ਤੱਕ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। ਸੋ ਆਪਾਂ ਵਿਸਥਾਰਪੂਰਵਕ ਗੱਲਬਾਤ ਕਰਦੇ ਹਾਂ ਤੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਦੀਪਕ ਜੀ, ਬੀਤੇ ਦਿਨ ਹੁਸ਼ਿਆਰਪੁਰ ਪੁਲਿਸ ਵੱਲੋਂ ਵੱਡੀ ਖੇਪ ਆ ਜਿਹੜੀ ਉਹ ਹੈਰੋਇਨ ਦੀ ਫੜੀ ਗਈ ਸੀ ਤੇ ਉਸ ਤੇ ਜਿਹੜੇ ਹੁਣ ਤਾਰ ਹੈ ਉਹ ਚੰਡੀਗੜ੍ਹ, ਚੰਡੀਗੜ੍ਹ ਤੋਂ ਇਲਾਵਾ ਮੁੰਬਈ ਤੱਕ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ ਜੀ।
ਦੇਖੋ chetan ਜੀ, ਇਹ ਇੱਕ ਐਸਾ ਮਾਮਲਾ ਹੈ, police ਤੇ ਲੱਗਦੇ ਆ ਵੀ police ਥੋੜਾ ਥੋੜਾ ਕਰਦੀ ਆ, ਥੋੜਾ ਫੜਦੀ ਆ, ਥੋੜੇ ਆ ਝੂਠੇ ਪਰਚੇ ਦਿੰਦੀ ਆ, ਖਾਣ ਵਾਲਿਆਂ ਤੇ ਦੇਈ ਜਾਂਦੀ ਆ, ਵੱਡੇ ਤਸਕਰ ਨਹੀਂ ਫੜ ਹੋਏ। ਔਰ ਇਹ ਇੱਕ ਐਸਾ ਰੀਜ਼ਨੇਬਲ ਜਿਹੜਾ ਹੈਗਾ, ਤੁਹਾਨੂੰ ਸ਼ਾਇਦ ਦੱਸਦਾ, ਜਿਹੜੀ ਅਸੀਂ HoshiarpurNews ਨੇ ਜਾਂ ਅਸੀਂ ਜਿਹੜੀ ਇਹਦੀ ਖੋਜ ਕੀਤੀ ਆ ਇਸ ਖਬਰ ਦੀ, ਇਹ ਜਿਹੜਾ ਮਾਲ ਆ ਬਿਲਕੁਲ ਪਾਕਿਸਤਾਨ ਤੋਂ ਆਇਆ ਔਰ ਅੰਮ੍ਰਿਤਸਰ ਤੋਂ ਚੱਲਿਆ ਸੀ। ਇਨਪੁਟ police ਨੂੰ ਅੰਮ੍ਰਿਤਸਰ ਤੋਂ ਹੀ ਮਿਲਣੇ ਸ਼ੁਰੂ ਹੋ ਗਏ ਸੀਗੇ, ਸਿਰਫ ਉਹਨਾਂ ਦੀ ਜਿਹੜੀ ਟਾਈਮਿੰਗ ਹੈ ਜਿਹੜੀ ਉਹ ਬਰੀਫ ਨਹੀਂ ਹੋ ਸਕੀ। police ਨੇ ਗੁਰਦਾਸਪੁਰ ਵਾਇਆ ਟਾਂਡਾ ਹੁੰਦੇ ਹੋਏ ਵੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਰ ਨਿਕਲ ਗਏ। ਪਰ ਜਿਹੜੀ ਟਾਈਮਿੰਗ ਹੈ ਉਹ ਸੈਟਿੰਗ ਜਿਹੜੀ ਹੈ ਉਹ ਟਾਂਡਾ police ਦੇ ਨਾਲ ਹੋ ਗਈ, ਕਿਉਂਕਿ ਇਨਪੁਟ ਜਿਹੜੇ ਹੈ ਉਹ ਪਿਛਲੇ ਸੀਗੇ। ਜਿਸਲੇ ਟਾਂਡੇ ਉਹ ਤਿੰਨ ਬੰਦੇ ਫੜ ਹੁੰਦੇ ਆ, ਉਹਨਾਂ ਦੀ ਬਰੀਫਿੰਗ ਹੁੰਦੀ ਆ, ਉਹਨਾਂ ਦੇ ਵਿੱਚੋਂ ਮਾਲਪੁਰ ਹਲਕੇ ਦੇ ਪਿੰਡ ਵੱਡੋਆਣ ਦੇ ਨਾਲ ਇੱਕ ਸਰਦੁੱਲਾਪੁਰ ਹੈ, ਉਹਦੇ ਜਿਹੜੀ ਸਰਪੰਚ ਹੈ ਉਹਦੇ ਹਸਬੈਂਡ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਸ ਤੋਂ ਬਾਅਦ ਇਸ ਮੈਟਰ ਨੇ ਬੜੀ ਦਿਲਚਸਪੀ ਫੜੀ ਹੈਗੀ ਆ। ਤੁਹਾਨੂੰ ਉਸ ਵੇਲੇ ਵੀ ਉਹਨਾਂ ਨੇ ਜਦੋਂ ਬਰੀਫਿੰਗ ਕੀਤੀ ਆ ਡੀਐਸਪੀ ਟਾਂਡਾ ਨੇ ਤੇ ਐਸਐਚਓ ਟਾਂਡਾ ਨੇ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਇਸ ਮਾਮਲੇ ਦੀ ਜਿਹੜੀ ਤਹਿਕੀਕਾਤ ਆ ਹਜੇ ਹੋਰ ਹੋਣ ਦੀ ਆਸ ਹੈ। ਪਰ ਕੱਲ ਜਿਹੜੀ ਗ੍ਰਿਫਤਾਰੀ ਆ ਉਸ ਤੋਂ ਬਾਅਦ ਇਸ ਜਿਹੜਾ ਚੈਪਟਰ ਹੈ police ਦਾ, ਇਹਦੇ ਨਵੇਂ ਅਧਿਆਏ ਖੁੱਲੇ ਆ। ਅਸੀਂ ਆਪਣੇ ਚੈਨਲ ਵੱਲੋਂ ਵੀ ssp hoshiarpur ਤੇ ਟਾਂਡਾ police ਦੀ ਟੀਮ ਨੂੰ ਵਧਾਈ ਦਿੰਨੇ ਆ। ਇੱਕ ਜੈਨੂਅਨ ਮਾਮਲਾ ਸੀਗਾ ਤੇ ਜੈਨੂਅਨ ਮਾਮਲੇ ਨੂੰ ਜਿਹੜਾ ਹੈ ਉਹਨਾਂ ਨੇ ਕਲੋਜ਼ ਕਰਦੇ ਹੋਏ ਇਹਦੀਆਂ ਜਿਹੜੀਆਂ ਪਿੜਾਂ ਹੈ, ਪਿੜਾਂ ਹੈ, ਪਿੜਾਂ ਕਹਿ ਲਓ, ਤਾਰਾਂ ਤਾਂ ਜੋੜਦੇ ਆਪਾਂ ਅਗਲੇ ਥੋੜ੍ਹੇ ਜਿਹੇ ਅਗਲੇ ਕੁਝ ਮਿੰਟਾਂ 'ਚ, ਇਹਦੀਆਂ ਜਿਹੜੀਆਂ ਪਿੜਾਂ ਹੈ ਉਹਨਾਂ ਨੂੰ ਅੱਗੇ ਤੋਰ ਦਿੱਤਾ ਹੈ।
ਤਾਰਾਂ ਜਿਹੜੀਆਂ ਫਰੋਲੀਆਂ। ਤੇ ਹੁਣ ਇਹ ਜਾਣਕਾਰੀ ਆ ਜਿਹੜੀ ਸਾਡੇ ਤੱਕ, ਸਾਡੇ ਭਰੋਸੇਯੋਗ ਸੂਤਰਾਂ ਤੱਕ ਪਹੁੰਚੀ ਹੈ ਕਿ ਇਹਦੇ ਜਿਹੜੇ ਹੁਣ ਤਾਰ ਹੈ ਜਾਂ ਪੀੜਾਂ ਕਹਿ ਲਓ, ਹੁਣ ਉਹ ਚੰਡੀਗੜ੍ਹ, ਚੰਡੀਗੜ੍ਹ ਤੋਂ ਇਲਾਵਾ ਮੁੰਬਈ ਤੱਕ ਪਹੁੰਚਦੇ ਹੋਇਆ ਇਹ ਸੇਕ ਦਿਖਾਈ ਦੇ ਰਿਹਾ ਜੀ। ਉਹ ਵੀ ਕੀ ਪੂਰਾ ਮਾਮਲਾ ਹੈ ਜੀ ਫਿਰ?
ਦੇਖੋ chetan ਜੀ, ਜੋ ਸਾਡੇ ਕੋਲ ਸੋਰਸ ਜਿਹੜੇ ਹੱਥ ਆਏ ਆ, ਇਹ ਜਿਹੜੀ ਹੈਰੋਇਨ ਪਕੜੀ ਆ ਮਾਲਪੁਰ ਦਾ ਹੁਣ ਜਿਹੜਾ ਹੈ ਸਰਪੰਚ ਦਾ ਘਰ ਵਾਲਾ, ਵੱਡੋਆਣ ਸਰਦੁੱਲਾਪੁਰ ਦਾ ਜਿਹੜਾ ਸਰਪੰਚ ਦਾ ਘਰ ਵਾਲਾ ਸਤਨਾਮ ਸਿੰਘ ਹੈ, ਉਹ ਜਿਹੜਾ ਹੱਥ ਆਇਆ ਹੈ ਉਹ ਇੱਕ ਪੁਰਾਣਾ ਤਸਕਰ ਹੈ। ਹੁਣ ਵੀ ਇਲਾਕੇ ਦੇ ਵਿੱਚ ਉਹਦੇ ਤੇ ਪਹਿਲਾਂ ਇੱਕ ਮਾਮਲਾ ਦਰਜ ਹੈ। ਤੁਹਾਨੂੰ ਦੱਸ ਦੇਵਾਂ, ਇੱਕ ਹਵਾਲੇ ਰੈਕਟ ਦੇ ਵਿੱਚ ਵੀ ਉਹ ਫਸਿਆ ਸੀਗਾ, ਪਰ ਕਿਸੇ ਤਰ੍ਹਾਂ ਬਚ ਗਿਆ। ਪਰ ਅੱਜ ਵੀ ਪਿੰਡ ਦੇ ਵਿੱਚ ਇੱਕ ਬਜ਼ੁਰਗ ਔਰਤ ਜਿਹੜੀ ਆ ਉਹ ਦੋਸ਼ ਲੱਗਦੇ ਨੇ ਵੀ ਇਹ ਜਿਹੜਾ ਹਵਾਲਾ ਸੀ ਇਹਦਾ ਸੀ ਤੇ ਮੁੰਡਾ ਦੁਬਈ ਦੇ ਵਿੱਚ ਫੜ ਹੋਇਆ।
ਦੋਸ਼ ਲੱਗਦੇ ਨੇ ਜੋ ਉੱਤੇ ਜੀ,
ਤੁਹਾਨੂੰ ਦੱਸ ਦੇਵਾਂ, ਇਹ ਜਿਹੜਾ ਫੜ ਹੋਇਆ ਸਤਨਾਮ ਸਿੰਘ, ਇਹ ਖੁਦ ਦੁਬਈ ਵੀ ਰਹਿ ਚੁੱਕਾ ਹੈ। ਇਹਦੇ ਲਿੰਕ ਬੜੇ ਦੂਰ ਦੂਰ ਤੱਕ ਸੀਗੇ ਔਰ ਇਹ ਕੰਮ ਕਰ ਰਿਹਾ ਸੀਗਾ। ਪਰ ਕੁਛ ਜਿਹੜੀ ਅੱਜ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਹੋ ਰਹੀ ਆ, ਉਸ ਜਿਹੜੀ ਵੀਡੀਓ ਨੇ ਹੈ, ਸ਼ਾਇਦ ਮੇਰਾ ਖਿਆਲ ਡਿਪਟੀ ਸਪੀਕਰਸ ਦੇ ਨਾਲ ਹੈ ਜਾਂ ਉਹਨਾਂ ਦੇ ਘਰ ਖਾਣਾ ਖਾਂਦੇ ਦੋ ਹੈਗੀਆਂ, ਉਹਦੇ ਨਾਲ ਜਿਹੜੀ ਆ ਇਹ ਖਬਰ ਦੇ ਵਿੱਚ ਦਿਲਚਸਪੀ ਹੋ ਗਈ। ਹੁਣ ਜਿਹੜਾ ਇਹ ਫੜਿਆ ਜਾਂਦਾ ਹੈ, ਮੈਂ ਜਦੋਂ ਪਿੰਡ ਤੋਂ ਵੀ ਘੋਖ ਕੀਤੀ ਤਾਂ ਉਹ ਦੱਸਿਆ, ਪਤਾ ਲੱਗਾ ਕਿ 5-7 ਕੁ ਉਹਦੇ ਆਪਣੇ ਪਿੰਡ ਦੇ ਤੇ 3-4 ਨਾਲ ਵੱਡੋਆਣ ਦੇ, ਸਰਦੁੱਲਾਪੁਰ ਤੇ ਵੱਡੋਆਣ ਦੇ 10 ਕੁ ਮੈਂਬਰਾਂ ਦੀ ਟੀਮ ਹੈ ਜਿਹੜੀ ਸਵੇਰੇ ਸ਼ਾਮ ਇਹਦੇ ਘਰ ਚੌਂਕੀ ਭਰਦੀ ਸੀ ਤੇ ਇਹਦਾ ਜਿਹੜਾ ਹੈ ਕੰਮਕਾਰ ਨੂੰ ਆ ਨਸ਼ੇ ਦਾ, ਉਹਨੂੰ ਅੱਗੇ ਵਧਾਉਂਦੀ ਸੀ।
ਕਿਉਂਕਿ ਇਹ ਕਾਫੀ ਕਾਫੀ ਹੁਣ ਚਰਚਾ ਦਾ ਵਿਸ਼ਾ ਬਣਿਆ ਹੋਇਆ। ਜਿਵੇਂ ਕਿ ਤੁਸੀਂ ਹੁਣ ਆਪਾਂ ਹੁਸ਼ਿਆਰਪੁਰ ਪੁਲਿਸ ਦੀ ਜਿੱਥੇ ਉਹ ਇਹ ਕਾਫੀ ਜ਼ਿਆਦਾ ਸ਼ਲਾਘਾ ਹੋ ਰਹੀ ਹੈ, ਪ੍ਰਸ਼ਾਸਨ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉੱਥੇ ਸਿਆਸੀ ਗਲਿਆਰਿਆਂ ਦੇ ਵਿੱਚ ਇਸ ਮਾਮਲੇ ਨੇ ਕਹਿ ਲਓ ਬਹੁਤ ਜ਼ਿਆਦਾ ਤੂਲ ਫੜੀ ਹੋਈ ਹੈ, ਕਿਉਂਕਿ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਦੀਆਂ ਬਹੁਤ ਸਾਰੀਆਂ ਵੀਡੀਓਜ਼ ਹੈ ਉੱਥੋਂ ਦੇ ਲੋਕਾਂ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਕਦੀ ਡਿਪਟੀ ਸਪੀਕਰ ਜੱਫੀ ਪਾ ਕੇ ਤੁਰੇ ਆ ਰਹੇ ਨੇ ਸਤਨਾਮ ਸਿੰਘ ਦੇ ਨਾਲ, ਕਦੀ ਉਹਦੇ ਘਰ ਦੇ ਵਿੱਚ ਬਹਿ ਕੇ ਖਾਣਾ ਖਾ ਰਹੇ ਨੇ, ਤੇ ਜਿਸ ਤੋਂ ਬਾਅਦ ਟਰੋਲ ਕੀਤਾ ਜਾ ਰਿਹਾ ਜੀ ਲੋਕਾਂ ਵੱਲੋਂ ਵੀ।
ਦੇਖੋ, ਬਹੁਤ ਤੇਜ਼ੀ ਨਾਲ ਟਰੋਲ ਹੋ ਰਿਹਾ। ਪਰ ਪਹਿਲਾਂ ਮੈਂ ਇਸ ਜਿਹੜੀ ਆਪਾਂ ਮੈਂ ਗੱਲ ਕਰਦਾ ਸੀ ਉਹਨੂੰ ਕਰ ਦਵਾਂ। ਜਿਸ ਵੇਲੇ ਇਹਦੇ ਤਾਰ police ਨੇ ਖੋਲ੍ਹੇ ਆ, ਇਹ ਫੜ ਹੋਇਆ। ਹੋਇਆ ਕੀ ਹੈ, ਜੋ ਸਾਨੂੰ ਅੰਦਰੋਂ ਪਤਾ ਲੱਗਾ ਹੈ, ਉਹ ਜਿਹੜਾ ਮਾਲ ਟਾਂਡਾ police ਨੇ ਕੀਤਾ, ਉਹਨਾਂ ਨੇ 3 ਬੰਦੇ ਫੜੇ ਆ, ਉਹਨਾਂ ਨੇ ਇਸ ਦਾ ਨਾਮ ਲਿਆ ਵੀ ਇਸ ਦੇ ਕੋਲ ਮਾਲ ਪਹੁੰਚਣਾ ਸੀ। ਇਹਦੇ ਤੋਂ ਬਾਅਦ ਜਿਹੜਾ ਮੁਹਾਲੀ ਜਾਣਾ ਸੀ, ਇਹ ਵੀ ਖੋਜ ਦੇ ਵਿੱਚ ਪਤਾ ਲੱਗਾ ਹੈ ਵੀ ਇਸ ਦੇ ਵਿੱਚ ਕੁਝ ਸਿੰਗਰ ਜਾਂ ਇੰਡਸਟਰੀ ਜਾਂ ਮਿਊਜ਼ਿਕ ਇੰਡਸਟਰੀ ਨਾਲ ਜੁੜੇ ਕੁਝ ਵਿਅਕਤੀ ਵੀ ਸੀ ਜਿਨ੍ਹਾਂ ਨੇ ਮਾਲ ਮੰਗਵਾਇਆ ਸੀ ਜਾਂ ਜਿਨ੍ਹਾਂ ਨੂੰ ਮਾਲ ਚਾਹੀਦਾ ਸੀ ਔਰ ਇਸ ਵਿਅਕਤੀ ਨੇ ਦਿੱਤੇ ਸੀ।
ਬਿਲਕੁਲ
ਤੁਸੀਂ ਦੇਖ ਲਓ ਵੀ ਇੱਕ ਛੋਟੇ ਜਿਹੇ ਪਿੰਡ ਦਾ ਵਿਅਕਤੀ ਦਾ ਉਹਦੇ ਕਿੱਥੇ ਤੱਕ ਆਊਗਾ। ਔਰ ਇਹ ਮਾਲ ਜਿਹੜਾ ਹੈ ਇਹ ਵੀ ਪਤਾ ਲੱਗਾ ਹੈ, ਆਪਾਂ ਇਹਨੂੰ ਕੋਈ ਸ਼ੋਰਟੀ ਨਹੀਂ ਭਰਦੇ, ਇਹ ਤਾਂ police ਦੀ ਜਿਹੜੀ ਖੋਜ ਹੈ ਉਹਦੇ ਵਿੱਚ ਅੱਗੇ ਆਊਗਾ। ਕਹਿੰਦੇ ਆ ਵੀ ਪਤਾ ਲੱਗਾ ਵੀ ਇਹ ਮਾਲ ਜਿਹੜਾ ਹੈ ਜਿਹੜੀ ਮਿਊਜ਼ਿਕ ਜਾਂ ਫਿਲਮ ਇੰਡਸਟਰੀ ਦੇ ਲਈ ਬੰਬੇ ਤੱਕ ਇਹ ਪਹੁੰਚਣਾ ਸੀ। ਫਿਲਹਾਲ ਇਹ ਜਿਹੜਾ ਇੱਥੋਂ ਫੜ ਹੋ ਗਿਆ, ਟਾਂਡੇ ਤੋਂ ਬਾਅਦ ਇਸ ਬੰਦੇ ਦੇ ਕੋਲ ਆਉਣਾ ਸੀ ਜਿਹੜਾ ਹੁਣ ਫੜਿਆ, ਤੇ ਉਸ ਤੋਂ ਬਾਅਦ ਇਹ ਮੁਹਾਲੀ ਜਾਣਾ ਸੀਗਾ।
ਇੱਥੇ ਫੜ ਹੋ ਗਿਆ ਜੀ
ਮੁਹਾਲੀ ਤੋਂ ਬਾਅਦ ਜਾ ਕੇ ਇਹ ਜਿਹੜਾ ਹੈ ਉਹ ਹੋਣਾ ਸੀ, ਜਾਣਾ ਸੀਗਾ।
ਮੁੰਬਈ ਤੱਕ ਭੇਜਣਾ ਹੈ। ਪਰ ਦੀਪਕ ਜੀ, ਮੈਨੂੰ ਲੱਗਦਾ ਕਿ ਇੱਥੇ ਹੁਣ ਆਉਣ ਵਾਲਾ ਸਮਾਂ ਜਾਂ ਇਨਵੈਸਟੀਗੇਸ਼ਨ ਇਸ ਮਾਮਲੇ ਦੀ, ਉਹ police ਲਈ ਵੀ ਕੋਈ ਸੌਖੀ ਨਹੀਂ ਹੈ, ਬੜੀ ਇੱਕ ਚੁਣੌਤੀਆਂ ਭਰਪੂਰ ਰਹੇਗੀ, ਕਿਉਂਕਿ ਮੁੰਬਈ ਵਾਲਿਆਂ ਨੂੰ ਹੱਥ ਪਾਉਣਾ ਜਾਂ ਫਿਲਮ ਇੰਡਸਟਰੀ ਨੂੰ ਹੱਥ ਪਾਉਣਾ ਕੋਈ ਕਹਿੰਦੇ ਉਹ ਖਾਲਾ ਜੀ ਦਾ ਬਾੜਾ ਨਹੀਂ ਹੈ, ਕਿਉਂਕਿ ਉਹਨਾਂ ਦੀਆਂ ਆਪਾਂ ਪਹੁੰਚਾਂ ਦੀ ਗੱਲ ਕਰ ਲਈਏ, ਉਹਨਾਂ ਦੀ ਆਪਾਂ ਇਕਨੋਮਿਕਲੀ ਉਹਨਾਂ ਦੀ ਆਪਾਂ ਉਹਨਾਂ ਦੇ ਸਟਰੋਂਗ ਦੀ ਗੱਲ ਕਰ ਲਈਏ ਤਾਂ ਹਰ ਪੱਖੋਂ ਕਾਫੀ ਸਟਰੋਂਗ ਨੇ ਜੀ ਉਹ।
ਦੇਖੋ chetan ਜੀ, ਤੁਸੀਂ ਇੱਕ ਪਹਿਲਾਂ ਮੈਨੂੰ ਕੁਐਸਚਨ ਪੁੱਟ ਕੀਤਾ ਸੀ ਵੀ ਜਿਹੜੀ ਆ ਇਹਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ। ਦੇਖੋ chetan ਜੀ, ਜਿਸ ਵੇਲੇ ਕਿਸੇ ਬ੍ਰਿਕਸ਼ ਨੂੰ ਫਲ ਲੱਗਦਾ, ਕਈ ਤਾਂ ਉਹਦੇ ਤੇ ਵੱਟੇ ਮਾਰਦੇ ਆ ਫਲ ਖਾਣ ਲਈ, ਠੀਕ ਹੈ ਜੀ, ਕਈ ਉਹਦੀ ਛਾਵੇਂ ਬਹਿ ਜਾਂਦੇ ਜਾ ਕੇ। ਹੁਣ ਜਿਹੜਾ ਛਾਵੇਂ ਬੈਠਾ ਹੋਊਗਾ ਉਹਨੂੰ ਕੋਈ ਬਿਮਾਰੀ ਆ, ਇਹ ਬ੍ਰਿਕਸ਼ ਨੂੰ ਤਾਂ ਨਹੀਂ ਪਤਾ ਲੱਗਣਾ। ਮੈਂ ਕੋਈ ਫੇਵਰ ਨਹੀਂ ਕਰ ਰਿਹਾ ਹੈਗਾ ਤੇ ਰੌੜੀ ਦੀ ਜਾਂ ਦੂਸਰੇ ਦੀ, ਪਰ ਬਹੁਤ ਸਾਰੇ ਬੰਦੇ ਜਿਸਲੇ ਤੁਸੀਂ ਸੱਤਾ 'ਚ ਹੋ ਤੁਹਾਡੇ ਨਾਲ ਜੁੜ ਜਾਂਦੇ ਆ। ਹੁਣ ਤੁਸੀਂ ਆਪਣੀ ਉਦਾਹਰਣ ਲੈ ਲਓ, ਤੁਸੀਂ ਅੱਜ ਤੋਂ 5 ਸਾਲ ਪਹਿਲਾਂ ਤੁਹਾਡਾ ਦਾਇਰਾ ਕੀ ਸੀ ਤੇ ਅੱਜ ਕੀ ਸੀ। ਮੈਂ ਮਾਲਪੁਰੋਂ ਪੱਤਰਕਾਰੀ ਕਰਦਾ ਸੀ, ਮੇਰੇ ਉਸ ਵੇਲੇ ਦਾਇਰਾ ਕੀ ਸੀ ਤੇ ਅੱਜ ਹੁਸ਼ਿਆਰਪੁਰ ਆ ਕੇ ਮੇਰਾ ਦਾਇਰਾ ਕੀ ਆ। ਇਹ ਦਾਇਰਾ ਜਿਹੜਾ ਐਕਸਪੈਂਡ ਹੁੰਦਾ ਰਹਿੰਦਾ, ਉਸ ਦਾਇਰੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਸਾਨੂੰ ਮਿਲਦੇ ਹੈਗੇ ਆ, ਹੋ ਸਕਦਾ ਉਹ ਸਹੀ ਦੂਸਰੇ ਦੇ ਵਿੱਚ।
ਬਿਲਕੁਲ ਫਰਕ ਪੈਂਦਾ ਜੀ,
ਸੈਕੰਡਲੀ ਗੱਲ ਜਿਹੜੀ ਉਹਦੀ ਵੀਡੀਓ ਘਰ ਜਾ ਕੇ ਰੋਟੀ ਖਾਣ ਦੀ ਆ, ਹੁਣ ਪਿੰਡ ਦੀ ਸਰਪੰਚ ਆ ਤੇ ਰੋਟੀ ਉਹਦੇ ਘਰ ਰੌੜੀ ਸਾਹਿਬ ਨੇ ਖਾਣੀ ਆ।
ਕਿਉਂਕਿ ਬਿਲਕੁਲ ਆਮ ਤੌਰ ਤੇ ਜਿਹੜਾ ਰਾਜਨੀਤਿਕ ਲੀਡਰਾਂ ਦਾ ਸਰਪੰਚਾਂ ਦੇ ਨਾਲ ਪਿੰਡਾਂ ਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਜੀ।
ਦੇਖੋ, ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਜਿਹੜੀ ਆ ਇੱਕ ਅਪੀਲ ਜਿਹੜੀ ਆ ਪੋਲੀਟੀਕਲ ਬੰਦਿਆਂ ਨੂੰ ਵੀ ਕਰਨਾ ਚਾਹੁੰਦਾ। ਹੁਣ ਇੱਥੋਂ ਵੀ ਬਹੁਤ ਸਾਰੇ ਲੀਡਰਾਂ ਦੇ ਤੇ ਇਲਜ਼ਾਮ ਲੱਗਦੇ ਪਏ ਉਹਨਾਂ ਦੀ ਗੱਡੀ 'ਚ ਸਮਗਲਰ ਬੈਠ ਕੇ ਜਾਂਦੇ ਆ ਜੀ। ਠੀਕ ਹੈ ਜੀ, police ਦੇ ਸੋਰਸ ਵੀ ਸਾਨੂੰ ਤੁਹਾਨੂੰ ਵੀ ਦੱਸ ਦਿੰਦੇ ਆ ਵੀ ਹੁਣ ਕਿੱਦਾਂ ਹੱਥ ਪਾਈਏ ਜੀ, ਜਿਹੜਾ ਗੱਡੀ 'ਚ ਬੈਠ ਕੇ ਜਾਂਦਾ ਹੈਗਾ। ਗੱਲ ਇਹ ਹੈਗੀ ਆ ਵੀ ਜਿਹੜੀ ਪੋਲੀਟੀਕਲ ਵਿਅਕਤੀ ਹੈਗੇ ਆ ਉਹਨਾਂ ਨੂੰ ਜ਼ਰੂਰ police ਤੋਂ ਵੀ, ਪੱਤਰਕਾਰਾਂ ਦੀ ਵੀ ਵੈਰੀਫਿਕੇਸ਼ਨ ਕਰਵਾਉਣ ਲੱਗ ਪਈ ਨਾ ਸਰਕਾਰ। ਠੀਕ ਆ ਜੀ, ਮਿਲਦੇ ਆ ਪੱਤਰਕਾਰਾਂ ਨੂੰ ਵੀ ਭਈ NOC ਲੈ ਕੇ ਆਓ, ਪਰਚਾ ਤਾਂ ਨਹੀਂ ਕੋਈ ਦਰਜ। ਮੇਰੇ ਹਿਸਾਬ ਨਾਲ ਪੋਲੀਟੀਕਲ ਬੰਦਿਆਂ ਨੂੰ ਵੀ, ਖਾਸ ਕਰ ਜਿਹੜੇ ਸੱਤਾ ਦੇ ਵਿੱਚ ਆ ਔਰ ਜਿਹਨਾਂ ਕੋਲ ਪਾਵਰ ਹੈ, MLA ਆ ਜਾਂ ਕੋਈ ਅਹੁਦਾ ਆ ਜਾਂ ਕੈਬਨਿਟ ਰੈਂਕ ਦਾ ਕੋਈ ਅਹੁਦਾ ਆ, ਉਹਨਾਂ ਨੂੰ ਵੀ ਨਾ police ਵੈਰੀਫਿਕੇਸ਼ਨ ਕਰਾ ਦੇਣੀ ਚਾਹੀਦੀ ਆ। ਨਹੀਂ ਕਰਵਾਈ ਹੈ, ਲੀਡਰ ਨੂੰ ਕੀ ਚਾਹੀਦਾ ਹੁੰਦਾ? ਵੋਟਾਂ। ਵੋਟਾਂ ਲਈ ਜਿੱਤੇ ਉਹ ਸਰਪੰਚ ਸਭ ਤੋਂ ਪਹਿਲਾ ਸੋਰਸ ਹੁੰਦਾ। ਇਹ ਅੱਜ ਦੀ ਨਹੀਂ ਆ, ਪੁਰਾਣੀ ਸਦੀਆਂ ਚੱਲੀ ਆ ਰਹੀ ਆ। ਬਈ ਪਿਛਲੇ ਜ਼ਮਾਨੇ ਦੇ ਤਾਂ ਸਰਪੰਚ ਨੂੰ ਕਹਿ ਦਿੰਦੇ ਸੀ ਵੋਟਾਂ ਤਾਂ ਪੈ ਜਾਂਦੀਆਂ ਸੀਗੀਆਂ। ਹੁਣ ਥੋੜ੍ਹਾ ਜਿਹਾ ਮਾਹੌਲ ਚੇਂਜ ਹੋ ਗਿਆ ਹੈਗਾ, ਪਰ ਫਿਰ ਵੀ ਸਰਪੰਚ ਜਿੱਤੇ ਉਹ ਸਰਪੰਚ ਕੋਲ 200-400 ਵੋਟ ਹੁੰਦੀ ਆ ਨਾ।
ਮੇਰੇ ਹਿਸਾਬ ਨਾਲ ਰੋੜੀ ਸਾਹਿਬ ਨੇ ਜ਼ਰੂਰ ਉਹ ਕਰ ਲਈ ਹੋਊਗੀ, ਪਰ ਜਿਹੜੀ
ਪਰ ਸਬਕ ਹੈ ਇੱਕ ਬਹੁਤ ਵੱਡਾ, ਇੱਕ ਸਮੇਂ ਨੇ ਸਬਕ ਲੈਣ ਦਾ ਇੱਕ ਮੌਕਾ ਦਿੱਤਾ ਕਿ ਬਹੁਤ ਵੱਡਾ ਸਬਕ ਲਿਆ ਜਾ ਸਕਦਾ ਜੀ। ਇਕੱਲੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਦੀ ਨਹੀਂ ਆਪਾਂ ਗੱਲ ਕਰਾਂਗੇ, ਆਪਾਂ ਤਮਾਮ ਲੀਡਰਾਂ ਦੀ ਆਪਾਂ ਗੱਲ ਕਰਾਂਗੇ ਜੀ।
ਬਿਲਕੁਲ, ਤੁਸੀਂ ਹੁਣ punjab ਸਰਕਾਰ ਦੇ MLA ਜਾਂ MPs ਜਾਂ ਜਿਹੜੇ ਲੀਡਰਸ ਹੈਗੇ ਆ, ਉਹਨਾਂ ਦੇ ਸਾਰਿਆਂ ਦੇ ਦੋਸ਼ ਲੱਗ ਰਹੇ ਆ। ਠੀਕ ਆ ਨਾ?
ਬਿਲਕੁਲ, ਹਾਲ ਹੀ ਵਿੱਚ ਇੱਕ ਸਰਪੰਚ ਦਾ ਕਤਲ ਹੁੰਦਾ ਹੈ ਗੋਲੀਆਂ ਮਾਰ ਕੇ, ਕਲਕੱਤੇ ਨਾਮ ਦਾ ਸਰਪੰਚ ਹੈ, ਉਹ ਕਹਿੰਦਾ ਰਾਜਾ ਵੜਿੰਗ ਦਾ ਕਰੀਬੀ ਸੀ ਜਿਹਨੇ ਗੋਲੀਆਂ ਚਲਾਈਆਂ। ਬਹੁਤ ਸਾਰੀਆਂ ਫੋਟੋਜ਼ ਉਹਨਾਂ ਦੀਆਂ ਵੀ ਵਾਇਰਲ ਹੋਈਆਂ ਨੇ ਜੀ।
ਮੈਂ ਉਹੀ ਕਹਿੰਦਾ ਵੀ ਇਹ ਅਸੀਂ ਪਾਰਟਿਕੂਲਰਲੀ ਇੱਕ ਨੂੰ ਨਹੀਂ ਟਾਰਗੇਟ ਕਰਦੇ ਜਾਂ ਇੱਕ ਦਾ ਅਸੀਂ ਨਾਮ ਨਹੀਂ ਲੈਂਦੇ, ਅਸੀਂ ਆਪਣੇ ਮੰਚ ਤੋਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਕਮ ਸੇ ਕਮ ਜੇ ਇਸ ਬੰਦੇ ਤੇ ਕੋਈ ਪ੍ਰੀਚ ਮਾਮਲਾ ਦਰਜ ਹੈਗਾ ਆ, ਕਮ ਸੇ ਕਮ ਉਹਦੀ ਵੈਰੀਫਿਕੇਸ਼ਨ ਕਰਵਾ ਲੈਣੀ ਚਾਹੀਦੀ ਹੈ ਵੀ ਇਹ ਜਿਹੜਾ ਵਿਅਕਤੀ ਹੈ ਇਹ ਭਵਿੱਖ ਦੇ ਵਿੱਚ ਤਾਂ ਨਹੀਂ ਕੋਈ ਹੈ।
ਤਮਾਮ ਲੀਡਰਾਂ ਨੂੰ, ਕਿਉਂਕਿ ਅਕਸ ਆਪਣਾ ਹੀ ਖਰਾਬ ਹੁੰਦਾ ਜੀ।
ਸਰਕਾਰ ਅਕਸ ਆਪਣਾ ਖਰਾਬ ਹੁੰਦਾ। ਹੁਣ ਰੌੜੀ ਸਾਹਿਬ ਵੀ ਸਰਕਾਰ 'ਚ ਬੈਠੇ ਆ, ਇਨਪੁਟਸ ਜਿਹੜੇ ਆ ਖੁਫੀਆ ਵਿਭਾਗ ਦੇ ਆ ਜਾਂ ਕ੍ਰਾਈਮ ਦੇ ਆ, ਉਹਨਾਂ ਤੋਂ ਕਿਤੇ ਬਾਹਰੇ ਥੋੜ੍ਹੀ ਆ। ਇਸ
ਜੀ ਦੀਪਕ ਜੀ, ਮੈਂ ਸਵਾਲ ਕੀਤਾ ਸੀ ਕਿ ਮੁੰਬਈ ਤੱਕ ਜਿਹੜਾ ਸੇਕ ਪਹੁੰਚ ਰਿਹਾ, ਪੀੜਾਂ ਪਹੁੰਚ ਰਹੀਆਂ ਨੇ, police ਲਈ ਉਹ ਆਉਣ ਵਾਲਾ ਸਮਾਂ ਜਾਂ ਇਨਵੈਸਟੀਗੇਸ਼ਨ ਕਾਫੀ ਚੁਣੌਤੀਆਂ ਭਰਪੂਰ ਰਹਿ ਸਕਦੀ ਹੈ। ਜਿਵੇਂ ਕਿ ਤੁਸੀਂ ਦੱਸਿਆ ਕਿ ਕਲਾਕਾਰਾਂ ਦਾ ਵਿੱਚ ਹੋ ਸਕਦਾ ਰੋਲ ਜਾਂ ਫਿਲਮ ਇੰਡਸਟਰੀ ਤੱਕ ਵੀ ਇਹ ਰੋਲ ਹੋ ਸਕਦਾ ਜੀ।
ਦੇਖੋ, ਤੁਹਾਨੂੰ ਪਤਾ ਵੀ ਨਸ਼ੇ ਦਾ ਚੱਲਣ ਅੱਜ ਦਾ ਨਹੀਂ ਆ। ਕਦੋਂ ਸੰਜੇ ਦੱਤ ਕੋ ਇੱਕ 56 ਫੜ ਹੋਈ ਸੀ ਤਾਂ ਉਸ ਵੇਲੇ ਨਸ਼ਾ ਵੀ ਸੀਗਾ ਤੇ ਉਹ ਭੁਗਤ ਕੇ ਆਇਆ ਹੈਗਾ।
ਜੀ
ਨਸ਼ਾ, ਹਥਿਆਰ, ਇਹ ਜਿਹੜੀ ਫਿਲਮ ਚਾਹੇ ਪੰਜਾਬੀ ਇੰਡਸਟਰੀ ਆ ਤੇ ਚਾਹੇ ਹੈਗੀ ਆ ਹਿੰਦੀ ਇੰਡਸਟਰੀ ਬਾਲੀਵੁੱਡ ਦੀ ਆ, ਇਹਨਾਂ ਦੇ ਸੰਬੰਧ ਇਹ ਹੈਗੇ ਹੀ ਹੈ।
ਬਾਲੀਵੁੱਡ ਦੀ ਜੀ,
ਪਰ ਹੁਣ ਆਪਾਂ ਆਸ ਕਰਦੇ ਹਾਂ ਆਪਣੇ ਮਾਧਿਅਮ ਰਾਹੀਂ ਵੀ police ਤੋਂ ਵੀ ਇਸ ਜਿਹੜੀ ਕੜੀ ਨੂੰ ਆ ਇਹਨੂੰ ਇਸ ਤਰ੍ਹਾਂ ਅੱਗੇ ਲੈ ਕੇ ਜਾਣ ਕਿ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇ। ਇਸ ਚੇਨ ਤੋਂ ਮੁਹਾਲੀ ਤੱਕ ਜੋ ਸਾਨੂੰ ਇਨਪੁਟਸ ਮਿਲੇ ਆ ਵੀ ਮੁਹਾਲੀ ਜਾਣਾ ਸੀ, ਮੁਹਾਲੀੋਂ ਅੱਗੇ ਇਹ ਡਿਵਾਈਡ ਹੋ ਕੇ ਫੇਰ ਜਾਣਾ ਸੀ। ਹੁਣ ਇਹ ਕਿੱਥੇ ਕਿੱਥੇ ਜਾਣਾ ਸੀਗਾ, ਇਹ ਜਿਹੜੇ ਫੜੇ ਗਏ ਆ ਜਾਂ ਉਹਦੇ ਨਾਲ ਜਿਹੜੇ ਹੋਰ ਉਹਨਾਂ ਦੇ ਕੰਟੈਕਟ 'ਚ ਹੈਗੇ ਆ, ਉਹਨਾਂ ਤੋਂ ਪਤਾ ਲੱਗ ਸਕਦਾ।
ਕਿਉਂਕਿ ਆਮ ਤੌਰ ਤੇ ਮੀਡੀਆ ਦਾ ਵੀ ਦੀਪਕ ਜੀ, ਜਦੋਂ ਅਸੀਂ SSP ਦੀ ਪ੍ਰੈਸ ਕਾਨਫਰੰਸ ਅਟੈਂਡ ਕਰਦੇ ਹਾਂ ਜਾਂ ਕਿਸੇ ਇਹ ਹੋਰ ਅਫਸਰ ਦੀ, ਅਧਿਕਾਰੀ ਦੀ ਅਟੈਂਡ ਕਰਦੇ ਹਾਂ ਪ੍ਰੈਸ ਕਾਨਫਰੰਸ, ਤਾਂ ਆਮ ਤੌਰ ਤੇ ਮੀਡੀਆ ਦਾ ਸਵਾਲ ਇੱਕ ਉਹ ਹੁੰਦਾ, ਹੋਰ ਹੁੰਦਾ, ਜ਼ਰੂਰ ਹੁੰਦਾ ਕਿ ਸਰ ਇਹ ਕੜੀ ਕਿਵੇਂ ਜੁੜੀ ਸੀ? ਤਾਂ police ਦਾ ਹਰ ਵਾਰ ਜਵਾਬ ਹੁੰਦਾ ਕਿ ਅਸੀਂ ਕੜੀ ਦਰ ਕੜੀ ਜਾਵਾਂਗੇ ਤਾਂ ਅਸੀਂ ਤਹਿ ਤੱਕ ਜਾਵਾਂਗੇ ਜੀ। ਤੇ ਮੈਨੂੰ ਲੱਗਦਾ ਕਿ ਹੁਣ ਇਹ ਕੁਝ ਕਰਕੇ ਵਿਖਾਉਣ ਦਾ ਸਮਾਂ, ਕਿ ਐਗਜ਼ਾਮਪਲ ਸੈੱਟ ਕਰਕੇ ਦਿਖਾਉਣ ਦਾ ਸਮਾਂ ਜੀ police ਲਈ।
ਮੈਂ ਦੇਖੋ, ਰੋਜ਼ ਕ੍ਰਾਈਮ ਡਾਇਰੀ ਆਉਂਦੀ ਆ, police ਵੱਲੋਂ ਹੀ ਭੇਜੀ ਜਾਂਦੀ ਆ, ਉਹਦੇ 'ਚ ਆ ਜਾਂਦਾ ਜੀ ਇੱਕ ਸਰਿੰਜ ਫੜਨਾ ਬੰਦਾ ਫੜਿਆ ਗਿਆ ਨਸ਼ਾ ਕਰਦਾ, ਉਹ ਨਸ਼ਾ ਨਹੀਂ ਹੈਗਾ, ਉਹ ਪੁਰਾਣੇ ਬੰਦਿਆਂ 'ਤੇ ਨਸ਼ੇ ਦੇ ਰਹੀ ਹੈਗੀ police.
ਉਹ ਤਾਂ ਹੀ ਰੋਲ ਹੁੰਦੇ ਨੇ ਜੀ,
ਪਰ ਦੇਖੋ, ਕੜੀ ਜਿਹੜੀ ਆ police ਜੋੜ ਲੈਂਦੀ ਆ, ਬਸ਼ਰਤੇ ਕੀ ਕੋਈ ਉਹਦੇ ਵਿੱਚ ਪ੍ਰੈਸ਼ਰ ਨਾ ਆਵੇ। ਅਗਰ police ਨਿਰਪੱਖਤਾ ਨਾਲ ਇਸ ਮੈਟਰ ਨੂੰ ਅੱਗੇ ਜਾਂਦੀ ਆ ਔਰ ਸਾਡੇ SSP ਸਾਹਿਬ ਜਿਹੜੇ ਆ ਬਿਨਾਂ ਐਵੇਂ ਕੋਈ ਪ੍ਰੈਸ਼ਰ ਇਹਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਲੈ ਕੇ ਜਾਂਦੇ ਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਵੀ ਕਿਸੇ ਵੱਡੇ ਬੰਦਿਆਂ ਦੀਆਂ ਜਿਹੜੀਆਂ police ਪੜਤਾਲ 'ਚ ਸ਼ਾਮਲ ਹੋਣ ਦੀਆਂ ਜਿਹੜੀਆਂ ਫੇਰੀਆਂ ਉਹ hoshiarpur 'ਚ ਜ਼ਰੂਰ ਪੈ ਸਕਦੀਆਂ।
ਨਿਰਪੱਖਤਾ ਹੋਵੇ ਜਾਂ ਨਿਰਪੱਖ ਪਰਤਾਂ ਖੁੱਲ ਸਕਦੀਆਂ ਨੇ
chetan ਜੀ।
ਜੀ। ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਮੇਰੇ ਨਾਲ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਤੁਹਾਨੂੰ ਇੱਕ ਵਾਰ ਮੁੜ ਤੋਂ ਦੱਸ ਦੇਣਾ ਚਾਹੁੰਦੇ ਹਾਂ ਕਿ ਹੁਸ਼ਿਆਰਪੁਰ ਪੁਲਿਸ ਵੱਲੋਂ ਬੀਤੇ ਦਿਨੀ ਜਿਹੜੀ ਉਹ ਇੱਕ ਹੈਰੋਇਨ ਦੀ ਵੱਡੀ ਖੇਪ ਉਹ ਫੜੀ ਗਈ ਸੀ, ਤਾਂ ਜਿਸ ਦੇ ਚਰਚਾ ਜਿਹੜੀ ਉਹ ਇਹ ਪੰਜਾਬੀ ਇੰਡਸਟਰੀ ਤੱਕ ਜਾਂ ਮੁੰਬਈ ਦੀ ਜਿਹੜੀ ਫਿਲਮੀ ਦੁਨੀਆ ਤੱਕ ਵੀ ਪਹੁੰਚੀ ਹੈ। ਤਾਂ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਹੋਰ ਕੀ ਕੁਝ ਖੁਲਾਸੇ ਆ ਜਿਹੜੇ ਉਹ ਕੀਤੇ ਜਾਂਦੇ ਨੇ। ਕੈਮਰਾ ਪਰਸਨ ਮਨਵੀਰ ਮੇਠੀਆਂ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.